तो मैं घर वापस आ रहा था। मैं अपने घर से दोस्त के घर एक्टिवा रोकने, मतलब 50 मीटर्स के अकॉर्डिंग मैं रोकी एक्टिवा। जैसे उतरा मैं, पीछे से मेरे वो रॉड मारने लग गए। वो मेरी रिब, इधर भी लेफ्ट रिब पे भी लगी, बाँह पे भी लगी, आँख के नीचे कट आ गई।
ਕਿ ਗੈਂਗਵਾਰ ਕਿਸ ਤਰ੍ਹਾਂ ਬਣਦੀ ਹੈ? ਅੱਜ ਦੋ ਬੱਚੇ ਆਏ ਨੇ, ਕੱਲ੍ਹ ਨੂੰ 10 ਵੀ ਹੋ ਸਕਦੇ ਨੇ ਉਹ, ਕੱਲ੍ਹ ਨੂੰ 20 ਵੀ ਹੋ ਸਕਦੇ ਨੇ। ਪੇਰੈਂਟਸ ਨੂੰ ਚਾਹੀਦਾ ਆਪਣੇ ਬੱਚਿਆਂ ਦੇ ਉੱਤੇ ਲਗਾਮ ਕੱਸਣ ਦੇ ਲਈ ਉਹਨਾਂ ਦੇ ਉੱਤੇ ਨਿਗਰਾਨੀ ਕਰਨ। ਸਿਕਿਉਰਿਟੀ ਕਿਉਂ ਨਹੀਂ ਹੁੰਦੀ? ਉਹਨਾਂ ਦੇ ਫੋਨ ਕਿਉਂ ਨਹੀਂ ਚੈੱਕ ਹੁੰਦੇ?
ਜਿਸ ਤਰੀਕੇ ਦਾ ਹਥਿਆਰ ਲੈ ਕੇ ਤੁਰੇ ਫਿਰਨਾ ਔਰ ਅਟੈਕ ਕਰਕੇ ਮਹੱਲੇ ਚੋਂ ਨਿਕਲ ਜਾਣਾ, ਘਰ ਦੇ ਬਾਹਰੋਂ 50 ਮੀਟਰ ਦੂਰ ਕੋਈ ਸਾਡਾ ਹੀ ਮਹੱਲਾ ਹੈ, ਸਾਡਾ ਹੀ ਏਰੀਆ, ਉਹ ਸੱਤ ਅੱਠ ਘਰ ਦੂਰ ਦਾ ਮਾਮਲਾ ਇਹ ਜਿੱਥੇ ਅਟੈਕ ਹੋਇਆ। ਤੇ ਇਹ ਕੋਈ ਕਹਿ ਲਓ ਕਿ ਹਜਮ ਨਹੀਂ ਹੁੰਦੀ ਗੱਲ ਵੀ ਇਹ ਕਿਸ ਤਰੀਕੇ ਦੇ ਮਾਹੌਲ 'ਚ ਅਸੀਂ ਜੀ ਰਹੇ ਹੈਗੇ ਹਾਂ। ਸਾਡੀ ਪੁਲਿਸ ਪ੍ਰਸ਼ਾਸਨ ਤੇ ਨਾਰਾਜ਼ਗੀ ਵੀ ਹੈ ਔਰ ਮੰਗ ਵੀ ਹੈ ਕਿ ਵੀ ਇਸ ਚੀਜ਼ ਨੂੰ ਦੇਖਿਆ ਜਾਏ ਔਰ ਜਿੱਥੇ ਸਾਨੂੰ ਨਿਆਂ ਚਾਹੀਦਾ, ਬਥੇਰਿਆਂ ਹੋਰਾਂ ਨੂੰ ਵੀ ਚਾਹੀਦਾ ਨਿਆਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਅੱਜ ਫਿਰ ਤੋਂ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਵਾ। ਇੱਕ 18 ਸਾਲ ਦੇ ਨੌਜਵਾਨ ਤੇ ਜਿਹੜਾ ਕੀ ਹੈ, ਦੋ ਨੌਜਵਾਨ ਜਿਹੜਾ ਕੀ ਹੈ ਲਾਠੀ ਡੰਡਿਆਂ ਦੇ ਨਾਲ ਜਿਹੜਾ ਕੀ ਹੈ ਵਾਰ ਕਰਦੇ ਨੇ ਤੇ ਗੱਲਬਾਤ ਜਾਣ ਲੈਂਦੇ ਹਾਂ ਕੀ ਕਾਰਨ ਹੈ ਵਾਰ ਕਰਨ ਦਾ, ਕੀ ਐਸੇ। ਭਾਈ, ਕੀ ਨਾਮ ਹੈ ਤੁਹਾਡਾ?
ਪਾਰਥ।
ਪਾਰਥ। ਪਾਰਥ, ਹੋਇਆ ਕੀ ਸੀਗਾ? ਕਿਉਂ, ਕੌਣ ਸੀਗੇ ਉਹ ਵਿਅਕਤੀ, ਕਿਉਂ ਡੰਡੇ ਮਾਰੇ ਗਏ ਤੁਹਾਡੇ ਤੇ?
एक्चुअली क्या हुआ, मैं अपने फ्रेंड के घर बैठा था तो मैं घर वापस आ रहा था। मैं अपने घर से दोस्त के घर एक्टिवा रोकने, मतलब 50 मीटर्स के अकॉर्डिंग मैं रोकी एक्टिवा। जैसे उतरा मैं, पीछे से मेरे वो रॉड मारने लग गए। वो मेरी रिब, इधर भी लेफ्ट रिब पे भी लगी, बाँह पे भी लगी, आँख के नीचे कट आ गए।
जी, क्या ऐसा क्या रीज़न था मारने का उनका?
रीज़न तो ऐसे कुछ था नहीं। हुआ क्या था, परसों उनका कॉल आया था, हम दोस्त के घर बैठे हुए थे तो आपस में दो, उसने कोई गाली दी होगी, मैंने कुछ बोला होगा, तो करके बस ये लड़ाई हुई।
अच्छा, आप अपने फ्रेंड के घर गए थे?
हाँ जी।
अच्छा, तो फ्रेंड ने कॉल उठाई थी? फ्रेंड का फ़ोन था या आपका फ़ोन था?
फ्रेंड का Phone था, उस पर कॉल आई थी। वो मेरा भी दोस्त था जिससे आज हुई, तो मैंने बस कॉल पिक करा था।
अच्छा, कॉल पिक करने के लिए मारपीट हुई है?
हाँ जी, मतलब कॉल पिक करके उसने कुछ बोला, मैंने कुछ बोला उस बात पे।
अच्छा, कब की ये घटना होगी?
जो आज मारा गया तो आज 7 बजे की।
7 बजे की। अच्छा, ये आज की घटना है?
ਕਿ ਗੈਂਗਵਾਰ ਕਿਸ ਤਰ੍ਹਾਂ ਬਣਦੀ ਹੈ? ਅੱਜ ਦੋ ਬੱਚੇ ਆਏ ਨੇ, ਕੱਲ੍ਹ ਨੂੰ 10 ਵੀ ਹੋ ਸਕਦੇ ਨੇ ਉਹ, ਕੱਲ੍ਹ ਨੂੰ 20 ਵੀ ਹੋ ਸਕਦੇ ਨੇ। ਪੇਰੈਂਟਸ ਨੂੰ ਚਾਹੀਦਾ ਆਪਣੇ ਬੱਚਿਆਂ ਦੇ ਉੱਤੇ ਲਗਾਮ ਕੱਸਣ ਦੇ ਲਈ ਉਹਨਾਂ ਦੇ ਉੱਤੇ ਨਿਗਰਾਨੀ ਕਰਨ। ਸਿਕਿਉਰਿਟੀ ਕਿਉਂ ਨਹੀਂ ਹੁੰਦੀ? ਉਹਨਾਂ ਦੇ ਫੋਨ ਕਿਉਂ ਨਹੀਂ ਚੈੱਕ ਹੁੰਦੇ? ਵੀ ਉਹਦੇ ਵਿੱਚ ਕਿਹੜੀਆਂ ਗੱਲਾਂ ਇਹ ਕਰਦੇ ਨੇ, ਕਿਉਂ ਬਾਰ-ਬਾਰ ਕਿਸੇ ਦੀ ਕਾਲ ਇਹਨਾਂ ਨੂੰ ਆਉਂਦੀ ਹੈ? ਉਸ ਗੱਲ ਨੂੰ ਟਰੈਪ ਕਰਨਾ ਚਾਹੀਦਾ। ਬੱਚਿਆਂ ਦੇ ਉੱਤੇ ਪੂਰੀ ਨਿਗਰਾਨੀ ਹੋਣੀ ਚਾਹੀਦੀ ਆ। ਅੱਜ ਸਮਾਜ ਦੇ ਵਿੱਚ ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ Ludhiana ਹੋਵੇ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਜਲੰਧਰ ਹੋਵੇ, ਆਪਾਂ ਅਨੇਕਾਂ ਜਦੋਂ ਵੀ ਨਿਊਜ਼ ਚੈਨਲ ਲਗਾਉਂਦੇ ਹਾਂ, ਘਰ ਦੇ ਵਿੱਚ ਖਬਰ ਸੁਣਦੇ ਹਾਂ ਵੀ ਆਪਣੇ ਆਸ ਪੜੋਸ 'ਚ ਕੀ ਹੁੰਦਾ, ਤਾਂ ਸਾਹਮਣੇ ਨਜ਼ਰ ਆਉਂਦਾ ਕਿ ਗੈਂਗਵਾਰ ਹੋ ਰਹੀ ਹੈ ਜੀ, ਕੋਈ ਆਇਆ ਕਿਸੇ ਨੂੰ ਕੁੱਟ ਕੇ ਚਲਾ ਗਿਆ, ਕੋਈ ਆਇਆ ਕਿਸੇ ਨੂੰ ਲੁੱਟ ਕੇ ਚਲਾ ਗਿਆ। ਇਹ ਅਜਿਹੇ ਕੰਮ ਨਹੀਂ ਹੋਣੇ ਚਾਹੀਦੇ। ਆਪਾਂ ਪੜ੍ਹੇ ਲਿਖੇ ਸਮਾਜ ਦੇ ਵਿੱਚ ਤੁਰੇ ਫਿਰਦੇ ਹਾਂ, ਜਿੱਥੇ ਲੁਧਿਆਣੇ ਨੂੰ ਇੱਕ ਮੈਟਰੋਪੋਲੀਟਨ ਸਿਟੀ ਬਣਾਉਣ ਦੇ ਲਈ, ਸਮਾਰਟ ਸਿਟੀ ਬਣਾਉਣ ਦੇ ਲਈ ਸਰਕਾਰ ਵੱਲੋਂ ਕਰੋੜਾਂ ਰੁਪਈਆ ਖਰਚ ਕੀਤਾ ਗਿਆ, ਤਾਂ ਕੀ ਆਪਣੇ ਪੇਰੈਂਟਸ ਦਾ ਇਸ ਗੱਲ ਦਾ ਥੋੜ੍ਹਾ ਜਿਹਾ ਵੀ ਸਮਾਜਿਕ ਗਿਆਨ ਨਹੀਂ ਬਣਦਾ ਕਿ ਆਪਣੇ ਬੱਚਿਆਂ ਨੂੰ ਸਮਾਜ ਦੇ ਵਿੱਚ ਆਪਾਂ ਕਿਸ ਤਰ੍ਹਾਂ ਜੀਣਾ, ਆਪਾਂ ਕਿਸ ਤਰ੍ਹਾਂ ਵਿਚਰਨਾ ਵਾ? ਕਿਉਂ ਆਪਾਂ ਇਸ ਇੱਕ ਗੱਲ ਨੂੰ ਲੈ ਕੇ ਹਾਈਪਰ ਹੁੰਦੇ ਆ? ਇਸ ਗੱਲ ਦੇ ਉੱਤੇ ਗੌਰ ਕਰਨ ਦੀ ਲੋੜ ਆ ਔਰ ਇਸ ਗੱਲ ਦਾ ਸਾਨੂੰ ਯਕੀਨ ਹੈ ਕਿ ਸਾਡੀ ਇਸ ਆਵਾਜ਼ ਨੂੰ ਸੁਣ ਕੇ ਪੁਲਿਸ ਪ੍ਰਸ਼ਾਸਨ ਜਿਹੜਾ ਸਾਡੇ ਪਰਿਵਾਰ ਨੂੰ ਨਿਆਂ ਦੀ ਹਮੇਸ਼ਾ ਦੇ ਲਈ, ਕੀ ਕਹਿੰਦੇ, ਸਾਨੂੰ ਨਿਆਂ ਦੇਊਗਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਨੌਜਵਾਨ ਲੜਕੇ ਨੂੰ ਦੋ ਨੌਜਵਾਨ ਕੁੱਟ ਜਾਂਦੇ ਨੇ, ਹਾਲਾਂਕਿ ਗੱਲ ਵੀ ਨਹੀਂ, ਬਾਤ ਵੀ ਨਹੀਂ ਹੁੰਦੀ, ਹਾਲਾਂਕਿ ਤੂੰ ਤੂੰ ਮੈਂ ਮੈਂ ਦੀ ਗੱਲ ਹੈ, ਤੇ ਇੰਨਾ ਹੀ ਬੁਰੀ ਤਰ੍ਹਾਂ ਵਾਰ ਕਰਦੇ ਨੇ ਤੇ ਮੁੰਡਾ ਉੱਥੇ ਘਾਇਲ ਹੋ ਜਾਂਦਾ?
ਸਰ, ਅਸੀਂ ਤਾਂ ਜੀ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਜੀ, ਬੱਚਾ ਸਾਡੇ ਵਿੱਚ ਖੜ੍ਹਾ। ਜਿਸ ਤਰੀਕੇ ਦਾ ਹਥਿਆਰ ਲੈ ਕੇ ਤੁਰੇ ਫਿਰਨਾ ਔਰ ਅਟੈਕ ਕਰਕੇ ਮਹੱਲੇ 'ਚੋਂ ਨਿਕਲ ਜਾਣਾ, ਘਰ ਦੇ ਬਾਹਰੋਂ 50 ਮੀਟਰ ਦੂਰ ਕੋਈ ਸਾਡਾ ਹੀ ਮਹੱਲਾ ਹੈ, ਸਾਡਾ ਹੀ ਏਰੀਆ, ਉਹ 7-8 ਘਰ ਦੂਰ ਦਾ ਮਾਮਲਾ ਇਹ ਜਿੱਥੇ ਅਟੈਕ ਹੋਇਆ। ਤੇ ਇਹ ਕੋਈ ਕਹਿ ਲਓ ਕਿ ਵੀ ਹਜਮ ਨਹੀਂ ਹੁੰਦੀ ਗੱਲ ਵੀ ਇਹ ਕਿਸ ਤਰੀਕੇ ਦੇ ਮਾਹੌਲ 'ਚ ਅਸੀਂ ਜੀ ਰਹੇ ਹੈਗੇ ਹਾਂ। ਸਾਡੀ ਪੁਲਿਸ ਪ੍ਰਸ਼ਾਸਨ ਤੇ ਨਾਰਾਜ਼ਗੀ ਵੀ ਹੈ ਔਰ ਮੰਗ ਵੀ ਹੈ ਕਿ ਵੀ ਇਸ ਚੀਜ਼ ਨੂੰ ਦੇਖਿਆ ਜਾਏ ਔਰ ਜਿੱਥੇ ਸਾਨੂੰ ਨਿਆਂ ਚਾਹੀਦਾ, ਬਥੇਰਿਆਂ ਹੋਰਾਂ ਨੂੰ ਵੀ ਚਾਹੀਦਾ ਨਿਆਂ। ਤੇ ਬਹੁਤ ਮੰਦਭਾਗੀ ਘਟਨਾ ਹੈ ਜੀ। ਇੰਨੀ daring police, everything is available, ਸਭ ਕੁਝ ਅਵੇਲੇਬਲ ਹੈ ਸਾਡੇ ਕੋਲ, ਉਸ ਤੋਂ ਬਾਅਦ ਵੀ ਬੰਦੇ ਤੁਰੇ ਫਿਰਦੇ ਨੇ।
ਕੀ ਲੱਗਦਾ ਕਿ ਪੰਜਾਬ ਪੁਲਿਸ ਦੀਆਂ ਅੱਖਾਂ ਬੰਦ ਨੇ?
ਮੈਨੂੰ ਤਾਂ ਲੱਗਦਾ ਜੀ ਵੀ ਇਹ ਆਏ ਦਿਨ ਅਸੀਂ ਘਟਨਾਕ੍ਰਮ ਅਖਬਾਰਾਂ 'ਚੋਂ ਪੜ੍ਹਦੇ ਹਾਂ, ਨਿਊਜ਼, ਸੋਸ਼ਲ ਮੀਡੀਆ ਇੰਨਾ ਐਕਟਿਵ ਹੈਗਾ, ਇਲੈਕਟ੍ਰੋਨਿਕ ਮੀਡੀਆ, ਸਾਡੇ ਟੀਵੀ ਚੱਲਦੇ ਰਹਿੰਦੇ ਨੇ, ਮੋਬਾਈਲ ਹੱਥਾਂ 'ਚ ਨੇ, ਦਿਖਦਾ ਪਿਆ ਹੈ। ਬਹੁਤ ਮਾੜੀ ਹਾਲਤ ਹੈਗੀ ਹੈ, ਪਰ ਫਿਰ ਵੀ ਅਸੀਂ ਆਸ ਤਾਂ ਇਹਨਾਂ ਤੋਂ ਹੀ ਕਰਨੀ ਹੈ। After all they are on the position. Position ਦੇ ਉੱਤੇ ਰਹਿ ਕੇ ਨਹੀਂ ਕੰਮ ਕਰ ਸਕਦੇ ਤਾਂ ਫਿਰ ਕੀ ਕਰਨਗੇ, ਕਦੋਂ ਕਰਨਗੇ ਇਹ ਕੰਮ? ਮੈਂ ਤਾਂ ਨਹੀਂ ਜਾ ਕੇ ਬਹਿ ਜਾਣਾ ਇਹਨਾਂ ਦੇ ਦਫ਼ਤਰ, ਜਾਂ ਭਾਜੀ ਨੇ ਆਪਣੇ ਡਿਪਾਰਟਮੈਂਟ 'ਚ ਇਹ ਜਾ ਕੇ ਬਹਿ ਜਾਣਗੇ, ਇਹ ਚਲਾਉਣਗੇ ਮਹਿਕਮੇ ਨੂੰ। ਬਹੁਤ ਹੀ ਸੈਡ ਸਿਚੁਏਸ਼ਨ ਹੈਗੀ ਹੈ ਇਹ। ਗੱਲ ਠੀਕ ਹੈਗੀ ਹੈ ਵੀ ਪੇਰੈਂਟਸ ਦਾ ਰੋਲ ਵੀ ਉਨਾ ਹੀ ਹੈਗਾ। ਚਲੋ ਠੀਕ ਹੈ, ਪੇਰੈਂਟਸ ਆਪਣੇ ਆਪਣੇ ਜ਼ਿੰਮੇਵਾਰੀ ਨਹੀਂ ਤਾਂ ਨਹੀਂ ਕਰਦੇ, ਉਹਨਾਂ ਦੀ ਗਲਤੀ ਹੈ, ਬਟ ਲਾ ਐਂਡ ਆਰਡਰ ਦਾ ਤਾਂ ਕੋਈ ਫੀਅਰ ਹੋਵੇ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਬਸ ਇਹੀ ਹੈ ਜੀ, ਸਾਨੂੰ ਨਿਆਂ ਮਿਲੇ ਜੀ। ਇਹ ਤਾਂ ਮੈਨੂੰ ਲੱਗਦਾ ਕਿ ਵੀ ਇਹ ਤਾਂ ਬਿਹਾਰ ਬਣਨ ਵਾਲਾ ਹੋ ਗਿਆ ਇਹ ਤਾਂ ਕੰਮ। ਜੋ ਸੁਣਦੇ ਆਏ ਆ ਵੀ ਬਿਹਾਰ 'ਚ ਇਹੋ ਜਿਹਾ ਕੁਝ ਹੁੰਦਾ ਸੀਗਾ, ਪੰਜਾਬ 'ਚ ਵੀ ਹੁਣ ਉਹੀ ਚੱਲ ਪਿਆ ਕੰਮ।
ਸੋ ਬਿਲਕੁਲ ਇਹ ਤਸਵੀਰਾਂ ਨੇ ਪਰਿਵਾਰ ਦੀਆਂ, ਜਿੱਥੇ ਕਿ ਇੱਕ 18 ਸਾਲ ਦੇ ਨੌਜਵਾਨ ਤੇ ਜਿਹੜਾ ਕੀ ਹੈ ਦੋ ਨੌਜਵਾਨ ਆਉਂਦੇ ਨੇ ਤੇ ਡੰਡੇ ਸੋਟਿਆਂ ਦੇ ਨਾਲ ਉਸ ਦੇ ਉੱਤੇ ਵਾਰ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮੁੰਡੇ ਦੇ ਜਿਹੜੇ ਕੀ ਲਗਾਤਾਰ ਮਾਪਿਓ ਆਉਂਦੇ ਨੇ ਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਇਸ ਦਾ ਜਿਹੜਾ ਕਿ ਇਲਾਜ ਕਰਾਉਣ ਆਉਂਦੇ ਨੇ, ਮੈਡੀਕਲ ਕਰਾਉਂਦੇ ਨੇ। ਤੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਅੱਖ ਦੇ ਥੱਲੇ ਜਿਹੜੀ ਕੀ ਹੈ ਪੱਟੀ ਬੰਨੀ ਗਈ ਹੈ ਤੇ ਹੁਣ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਏ। ਤੇ ਹੁਣ ਦੇਖਣਾ ਹੋਏਗਾ ਕਿ ਪੁਲਿਸ ਕਿੰਨੀ ਕੁ ਜਲਦੀ ਇਸ ਆਰੋਪੀਆਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਕਿੰਨੀ ਕੁ ਜਲਦੀ ਇਸ ਵੱਧਦੇ ਹੋਏ ਕ੍ਰਾਈਮ ਨੂੰ ਥੰਮ ਪਾਉਂਦੀ ਹੈ। ਜੁੜੇ ਹੋ Ludhiana Live ਦੇ ਨਾਲ, ਯੂਐਮ ਰਿਪੋਰਟ। ਧੰਨਵਾਦ।